ਹੋ ਜੀ ਕਿਵੇਂ ਬਣਾਉਣਗੇ ਮੈਂ ਬਣਾ ਰਹੀ ਸੀਗੀ ਅਖੀਰਲੇ ਰਹਿ ਗਏ ਹੁਣ ਹੁਣ ਇਹ ਦੱਸ ਦੋ ਕਿ ਤੁਸੀਂ ਨਾਲ-ਨਾਲ ਇੱਥੇ ਬਣੌਰੇ ਖਾਣੇ ਤਾਂ ਅਜ ਕੱਲੇ ਆਈਆਂ ਐ ਤੇ ਆਨ ਵਾਲੀ ਜਿਹੜੀ ਹੈਗੀ ਆ ਆਹ ਚੀਜ਼ ਇਹਨੂੰ ਹਾਲੇ ਆਪਾਂ ਪਾਸੇ ਰੱਖ ਦਈਏ ਇਹਨੂੰ ਦੁਬਾਰਾ ਲਾ ਲਾਂਗੇ ਆਪਾਂ ਕੀ ਕਹਿੰਨੇ ਆ ara okay avji avji jianu ਆ ਜੀ ਅੰਛੇ ਲੱਖਿਓ ਲੱਖਿਓ ਧੰਕਿਓ ਪਿਆਰਿਓ ਮੈਂ ਜਦੋਂ ਦੇਖਿਆ ਇੱਧਰ ਕੀ ਹਰਗਰ ਹੋ ਰਹੀ ਹੈ ਬੀਬਲਾਰਸ ਜੀ ਤੁਸੀਂ ਦਨ ਕਾਫੀ ਜ਼ਿਆਦਾ ਕਹਿ ਰਹੇ ਸੀ ਕਿ ਹੁਣ ਇਹਨੂੰ ਬੁੱਕ ਕਰ ਦੋ ਕੋਈ ਨਾ ਹੁਣ ਇਹਨੂੰ ਬੁੱਕ ਕਰ ਦੋ ਜੋ ਤੁਹਾਡੀ ਕੀਤੀ ਚਿਕਨ ਬਰਗਰ ਮੈਨੇ ਕੀਤੀ ਮੇਰਾ ਆਬ ਸੌਰੀ ਮੈਂ ਜਲਦ ਤੱਕ ਹੁੰਦਾ ਨਾ ਲਾਈਕ ਆ ਡੋਟ ਹੈਵ ਅ ਅਪੋਇੰਟਮੈਂਟ ਦਾ ਬ੍ਰੀ ਮੈਮ ਪੀਮ 3 ਪੇਮੈਂਟ ਇਸ ਮਸਟ ਫਾਰ ਅਪੋਇੰਟਮੈਂਟ ਯੂ ਨੋ ਬਿਕਾਜ਼ ਦੈਟਸ ਮਾਈ ਅਸਾਈਨਡ ਆਵਰ ਤੇ ਉਹਦਾ ਵੀ ਲਾਈਕ ਇਟਸ ਬੇਸਿਕਲੀ ਦ ਸਟੋਰੀ ਫੋਰ ਆਵਰਸ ਕੱਲ ਨਾ ਕਰਨਾ ਹੁੰਦਾ ਉਹਨੂੰ ਦਾ ਸਾਰਾ ਕੁਝ ਤੜਕੀ ਕਰਨੀ ਸੀ ਉਹ ਹੈ ਦੈਟਸ ਵਾਈ ਆ ਬੁੱਕ ਸਮਬੀ ਬਾਥ ਠੀਕ ਹੈ ਸੋ ਫॉर ਫਿਊਚਰ ਨਾਓ ਯੂ نو ਅਗਰ ਤੁਸੀਂ ਚਾਹੋ ਨਾ ਅਪਾਇੰਟਮੈਂਟ ਯੂ نو ਹਮਾਰਾ ਇਟ ਕਾਸਟਸ ਯੂ ਬਿਕਾਜ਼ ਜਿਹੜੇ ਆਪਣੇ ਟਿਕਟਾਕ ਵਾਲੇ ਹੈਗੇ ਨੇ ਉਹਨਾਂ ਵਾਸਤੇ ਮੈਂ ਵੈਸੇ ਵੀ ਇਟਸ ਆਲਰੇਡੀ ਹਾਫ ਯੂ ਗਿਵ ਮੈਨ ਅਦਰਵਾਈਜ਼ ਮੇਰਾ ਜਿਹੜਾ 1 ਆਵਰ ਹੈਗਾ ਯਾ ਸੈਸ਼ਨ ਦਾ ਉਹ ਹੈਗਾ 50 ਤੇ ਮੈਨੂੰ ਪਤਾ ਆਪਣੇ ਬਹੁਤ ਸਾਰੇ ਜਿਹੜੇ ਇੰਡੀਅਨ ਹੈਗੇ ਨੇ ਜਿਹਨਾਂ ਦੇ ਕੋਲ ਨਹੀਂ ਹੋਊਗਾ ਬੈਨੀਫਿਟਸ ਕੁਕ ਬੈਨੀਫਿਟਸ ਰਾਈਟ ਹੈਗਾ ਯਾ ਫਿਰ ਤਾਂ ਉਹਨਾਂ ਨੂੰ ਫਿਰ ਮੈਂ ਉ ਤੱਕ ਦਾ ਡਿਸਕਾਊਂਟ ਕੈਸ਼ ਡਿਸਕਾਊਂਟ ਜੇ ਕਿਉਂ ਨਾ ਆਪਣੇ ਪਾਕਟ ਜੋ ਪੇ ਕਰਨਾ ਹੈ ਸੋ ਪਿਆਰੇ ਇਟਸ 150 ਵਿਚ ਇਜ਼ ਵੈਰੀ ਵੈਰੀ ਨਾਮਿਨਲ ਤੇ ਜਿੰਨੇ ਵੀ ਕਦੇ ਵੀ ਪੋਰਟ ਬੁੱਕ ਕਰਨੀ ਹੈ ਜਦੋਂ ਮੈਂ ਤੁਹਾਨੂੰ ਭੇਜਿਆ ਕਿ ਦਿਸ ਇਜ਼ ਦਾ ਅਮਾਉਂਟ ਯੂ ਗੋਸਟ ਮੀ ਵਾਂਸ ਆਮ ਨਾ ਗੋਸਟ ਯੂ ਫੋਰਐਵਰ ਦਨ ਓਕੇ ਜੀ ਕਿਉਂ ਆਈ ਡੋਨਟ ਥਿੰਕ ਤੁਹਾਨੂੰ ਕਦੇ ਸੋਚਣਾ ਚਾਹੀਦਾ ਕਿ somebody should be kind of giving their counseling services for free outright free like my free the near meri charity de vich ya hello ji par ode vich tohanu waitlist on join karni pani because waitlist ball hum bhi rehita like as salmon koshish ta karni hai meri waitlist muk jave koshish karungi mera bas yeah it's, it's very dumb so tohanu ode vich wait karni pani hai if you want free theek hai ji main ke zara ਸਾਡਾ ਐਂਡ ਹੈਗਾ ਧੰਦਾ ਸੀ ਦਮ ਸਾਰਿਆਂ ਨੂੰ ਹੀ ਤਾਂ ਕਿ ਇਫ ਐਨੀਬਾਡੀ ਵਾਂਟਸ ਟੂ ਬੁੱਕ ਐਨ ਅਪਾਇੰਟਮੈਂਟ ਇਟਸ ਪੇਡ ਇਟਸ ਨੋਟ ਫਰੀ ਠੀਕ ਹੈ ਜੀ ਸੋ ਮੇਰਾ ਟਾਈਮ ਪਲੀਜ਼ ਨਾ ਵੇਸ ਕਰੋ ਕਿ ਮੈਨੂੰ ਬੁੱਕ ਕਰ ਦੋ ਮੈਨੂੰ ਬੁੱਕ ਕਰ ਦੋ ਮੈਂ ਤੁਹਾਡੀ ਸਾਰੇ ਕੁਝ ਬੁੱਕ ਨਾ ਤੇ ਫਿਰ ਜਦੋਂ ਦਾ ਸਭੀ ਪੇਮੈਂਟ ਸੀ ਤੁਸੀਂ ਗਾਇਬ ਹੋ ਜਾਓ ਨਾ ਆਈ ਡੋਨਟ ਅਪਰੀਸ਼ੀਏਟ ਥੈਟ ਯੂ ਆਰ ਅ ਪ੍ਰੇਸ਼ਰ ਰਾਈਟਰ ਇਫ ਯੂ ਆਰ ਸਮਾਲ ਬਿਜ਼ਨਸ ਓਨਰ ਐਂਡ ਸਪੈਸ਼ਲੀ ਯੂ ਨੋ ਪਰਸਨ ਲਾਈਕ ਮੀ ਜਿਹੜਾ ਇੰਨਾ ਜ਼ਿਆਦਾ community work week like i can pressure okay ji. so i hope you don't do this to anybody else anyone okay all righty G this is ਗੋਭੀ ਦੀ ਪਰੌਂਠੀ ਮੈਂ ਤੁਹਾਨੂੰ ਉਹ ਦਿਨ ਤੁਸੀਂ ਮੇਰਾ ਅੱਧਾ ਪਾਰਟ ਦੇਖਿਆ ਸੀਗਾ ਮਿਕਸ ਪਰੌਂਠ ਦਾ ਅੱਧਾ ਅੱਜ ਬੱਚਿਆਂ ਦੇ ਲਈ ਬਣਾਈਆਂ ਸੀਗੀਆਂ ਆਲੂ ਵਾਲੀਆਂ ਤੇ ਮੈਨੂੰ ਸੀਗਾ ਮੈਂ ਕਿ ਚਲੋ ਗੋਭੀ ਵਾਲੀ ਬਣਾਉਣੇ ਆ ਤੁਹਾਨੂੰ ਨਾਲ ਦੀ ਨਾਲ ਬਣਦੀ ਵੀ ਨਜ਼ਰ ਆ ਜੇ ਮੈਂ ਟਾਈਮ ਦੇਖਿਆ ਸੀ ਨਾ ਇਹ ਕਿੰਨਾ ਟਾਈਮ ਆ ਉਹਦੇ ਵਿੱਚ ਫੇਰ ਖਿਆਲ ਆਇਆ ਸੀਗਾ ਚਲੋ ਅੱਜ ਇਹ ਹੀ ਕਰਦੇ ਆ ਸੋ ਯੂ ਗਾਇਸ ਕੈਨ ਆਲ ਸੀ ਦੈਟ ਟੂ ਸਤਿ ਸ਼੍ਰੀ ਅਕਾਲ ਜੀ ਆਈ ਹੋਪ ਤੁਹਾਨੂੰ ਨਜ਼ਰ ਆ ਰਹੀ ਹੈ ਆ ਰਹੀ ਹੈ ਨਾ ਦੇਖੋ ਹੈ ਨਾ ਕਿੰਨੀ ਮੋਟੀ ਸਾਰੀ this is how I like my parathi okay <laughs> there you go it is it is very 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 yummy میرا تو بس جے بس چلے نا تو میں ایتھوں کڈ کے ایک بھیج دواں ایک ایک نوت جس ایک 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 کٹوٹ کٹھرے ਉਹ ਤੁਸੀਂ ਮੇਰੇ ਅੱਜ ਆਲੂ ਦੇ ਪਰੌਂਠੇ ਖਾਣੇ ਅਮੇজিং ਜੀ ਅਮੇਜ਼ਿੰਗ ਥੈਟਸ ਵੈਰੀ ਨਾਈਸ ਥੈਟ ਇਜ਼ ਵੈਰੀ ਨਾਈਸ ਤੇ ਤੇ ਉਹ 10 ਘੰਟੇ ਤੇ ਕੱਇ ਪਰੌਂਠਿਆਂ ਵਾਲਾ ਦਿਨ ਇੱਧਰ ਨਾ ਬਰਮਸਾਂ ਨੇ ਇੱਕ ਰੈਸਟੋਰੈਂਟ ਦਾ ਨਾਮ ਹੈਗਾ ਪਰੌਠਿਆਂ ਵਾਲੀ ਗਲੀ ਆਪਾਂ ਰੱਖਦੇ ਆ 31 ਦਸੰਬਰ ਨੂੰ ਪਰੌਠਿਆਂ ਵਾਲਾ ਦਿਨ ਕਿ ਨਹੀਂ ਓਕੇ ਖੜ ਜਾਈ ਰੇ ਮੈਂ ਸਾਲ ਦੇ ਸਿਰਹਾ ਕਿ ਮੇਰਾ ਅਵੋਕਾਡੋ ਆਇਲ ਦੇ ਅੱਗੇ ਗਿਆ ਹੋਇਆ ਸੀਗਾ ਤਰਾ ਖੜ ਗਿਆ ਤੁਸੀਂ ਨਹੀਂ ਬਣਾਉਣੇ ਮੇਰੇ ਵਾਲੇ ਖਾਣੇ ਆ ਜਾਓ ਫੇ ਆ ਜਾਓ ਆ ਜਾਓ ਲਾਤ ਸਲਾ ਮਰੀਏ ਲਾਤ ਸਲਾ ਸੂ ਸੂ ਆ ਰੈਡੀ ਯਾ ਵੇਰਾ ਕਿਹੜਾ ਸੜੀ ਜਿਹੜੀ ਪਹਿਲੀ ਹੈਗੀ ਹੈ ਨਾ ਆਪਣੀ ਕਲਾ ਕੈਂਪ ਜਾਂ ਪਹਿਲਾ ਇਹ ਵਹੰਦ ਉਹ ਖਾਣ ਪੀਣ ਚ ਲੱਗਣਾ ਉਹਦਾ ਪੱਕਾ ਪੱਕਾ which is good actually ਕਾਰਬੋਹਾਈਡਰੇਟਾਂ ਨਾਲ ਵਧੀਆ ਹੁੰਦਾ ਆਲਰਾਇਟੀ ਸੋ ਇੱਕ ਰੋਟੀ ਰੈਡੀ ਆ ਹੁਣ ਹੋ ਗਈ ਦੂਜੀ ਵਾਲੀ ਰੈਡੀ ਹੁਣ ਇਦਾਂ ਕੌਣ ਕੌਣ ਬਣਾਦਾ ਹੈਗਾ ਪ੍ਰਾਣੀਆਂ ਮੈਨੂੰ ਇਹ ਦੱਸਿਓ ਮੈਂ ਜਿਵੇਂ ਆ ਕਰਦੀ ਹੁੰਦੀ ਆ ਨਾ ਐਵੇਂ ਐਵੇਂ ਕਰਕੇ ਹੈ ਨਾ ਬਹੁਤੇ ਲੋਕ ਤਾਂ ਮੈਂ ਦੇਖਿਆ ਉਹ ਸਾਰੇ ਕਹਿੰਦੇ ਨੇ ਤੁਸੀਂ ਇਦਾਂ ਕਿਉਂ ਕਰਦੇ ਉਸ ਦਾ ਪੇੜੇ ਨੂੰ ਉਹਦੇ 밑ਲੇ ਕਿਉਂ ਨਾ ਪੰਦੇ ਇਹਦੇ નીચે ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕਿਵੇਂ ਹੋ ਵਧੀਆ ਜੀ ਵਧੀਆ ਤੁਸੀਂ ਸੁਣਾਓ ਕਿਦਾਂ ਠੀਕ ਠਾਕ ਹੋ ਬਹੁਤ ਵਧੀਆ ਜੀ ਬਹੁਤ ਵਧੀਆ ਅੱਜ ਅਸੀਂ ਮੈਂ ਤੋਂ ਸਬਜੀ ਬਣਾ ਲਈ ਮੈਂ ਬਾਜ਼ਾਰ ਚੱਲੀ ਆ ਰੋਟੀ ਪਾਣੀ ਬਣਾ ਲਈ ਹੈ ਬਿਲਕੁਲ ਬਿਲਕੁਲ ਤੇ ਬੱਸ ਉਹ ਚੱਲ ਰਹੀ ਤੁਹਾਡੀ ਬਹੁਤ ਵਧੀਆ ਜੀ ਬਹੁਤ ਵਧੀਆ ਸ਼ੁਰੂਆਤ ਕਰ ਦਿੱਤੀ ਹੈ ਆਸ ਬੜਾ ਆਨੰਦ ਆ ਰਿਹਾ ਹੈ ਬੜਾ ਵਧੀਆ ਲੱਗ ਰਿਹਾ ਹੈ ਬਈ ਪੁੱਛੋ ਨਾ ਕਿਵੇਂ ਐਕਸਪਲੇਨ ਕਰਾਂ ਬੰਥੜੀ ਆਵਾਜ਼ ਹੀ ਨਜ਼ਰ ਆ ਰਿਹਾ ਹੈ ਸ਼ਗਰਾਂ ਨੇ ਫਿਆਰੇ ਹੋਏ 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 ਕੀ ਬਾਤ ਹੈ ਸੱਚੀ ਵਾਕੀ ਬਸ ਫਲਾਈ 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 ਬਹੁਤ ਅੱਛਾ ਲੱਗ ਰਿਹਾ ਹੈ ਬੜਾ ਸਕੂਨ ਹੈ ਵੈਰੀ ਨਾਈਸ ਪਿਆਰੀ ਤੇ ਆਪਣੇ ਇੰਡੀਆ ਕਿਵੇਂ ਜਾ ਸਕਦੀ ਹੈ ਤੁਸੀਂ ਇੰਡੀਆ ਵਾਲੇ ਆਰਡਰ ਕਰ ਸਕਦੇ ਨੇ ਇੰਡੀਆ ਤੋਂ ਕਿ ਨਹੀਂ ਅ ਇਹ ਇੰਡੀਆ ਤੋਂ ਵੀ ਆਰਡਰ ਕਰ ਸਕਦੇ ਆ ਅਦਰਵਾਈਜ਼ ਇੱਥੋਂ ਹਾਲੇ ਤੱਕ ਜਿੰਨੇ ਇੰਡੀਆ ਦਾ ਵਾਸਤੇ ਕੀਤਾ ਹੈਗਾ ਆ ਉਹਨਾਂ ਨੇ ਲਾਈਕ ਇੱਥੋਂ ਮੈਨੂੰ ਕਰਤਾ ਉਹਨਾਂ ਨੇ ਮੈਨੂੰ ਦੱਸਤਾ ਮੈਂ ਇਹ ਆਰਡਰ ਕਰਕੇ ਉਹਨਾਂ ਦਾ ਕਰਤਾ ਸੋ ਡਰਸ਼ਿਪਿੰਗ ਇੰਡੀਆ ਦੀ ਵੀ ਹੈ। ਓਕੇ ਜੀ ਜਾਨੀ ਕਿ ਇਹ ਕਰ ਸਕਦੇ ਆ ਮਤਲਬ ਮੇਰੀ ਸਿਸਟਰ ਹੁਣੀ ਅੱਜ ਮੈਨੂੰ ਪੁੱਛ ਰਹੀ ਸੀਗੇ ਮੈਂ ਕਿਹਾ ਵੀ ਮੈਨੂੰ ਪਤਾ ਨਹੀਂ ਇਸ ਬਾਰੇ ਵੀ ਇੰਡੀਆ ਮਿਲਦੀ ਹੈ ਕਿ ਜਾਂ ਕਿਵੇਂ ਆਰਡਰ ਹੋਣੀ ਹੈ ਜਾਂ ਕੀ ਹਿਸਾਬ ਹੈ। ਯਾ ਸੋ ਹਾਲੇ ਤੱਕ ਤੇ ਇੰਡੀਆ ਦਾ ਇਦਾਂ ਹੈਗਾ ਆ। ਦੈਨ ਆਲਟੀਮੇਟਲੀ ਇਹ Amazon ਦੇ ਉੱਤੇ ਵੀ ਇੰਡੀਆ ਹੋਏਗੀ। ਓਕੇ ਜੀ। ਸੋ ਜੋ ਤਾਂ ਉੱਥੇ ਅਜੇ ਦੁਸਤ ਨਹੀਂ ਆਉਂਦੀ ਉਹ ਤੱਕ ਆਪਾਂ ਜਿਸ ਤਰੀਕੇ ਨਾਲ ਇਹਨੂੰ ਆਰਡਰ ਕੀਤਾ ਸੀ ਕਿ ਤੁਸੀਂ ਮੈਨੂੰ ਦੱਸ ਦੋ। ਹਾਂਜੀ ਐਡਰੈਸ ਆਪਣਾ ਤੁਸੀਂ ਭੇਜ ਦੋ ਮੈਨੂੰ ਤੇ ਮੈਂ ਤੁਹਾਨੂੰ ਦੱਸ ਦਾਂਗੀ ਇੰਦਕਸ ਬਾਰੇ ਯਾ ਉਪੇ ਸਹੀ ਹੈ ਕਾੜੇ ਵਾਲੇ ਕਿਹਨਾਂ ਥੇ ਬਣ ਰਹੇ ਨੇ ਅੱਜ ਗੋਭੀ ਵਾਲੇ ਵਾਓ ਚਾਚਾ ਕੀ ਬਾਤ ਹੈ ਉਹ ਨਹੀਂ ਉਹ ਜਦੋਂ ਵੀਡੀਓ ਵਿੱਚ ਜਦੋਂ ਵਧੀਆ ਹੋਵੇ ਕੁਝ ਕਹਿੰਦੇ ਵਾਓ ਚਾਚਾ ਵਾਓ ਨਾ ਉਹ ਮੈਂ ਹੁਣ ਤਾਂ ਆ ਗਿਆ ਹਿਸਾਬ ਨਾਲ ਬਹੁਤ ਵਧੀਆ ਬਹੁਤ ਵਧੀਆ ਤੁਸੀਂ ਸਿੰਗਲ ਨਹੀਂ ਬਣਾਉਂਦੇ ਜਿੱਦਾਂ ਮਤਲਬ ਇੱਕ ਦੇ ਵਿੱਚ ਹੀ ਉਹ ਭਰ ਕੇ ਤੇ ਫਿਰ ਉਹਨੂੰ ਐ ਨਹੀਂ ਉਹ ਤਾਂ ਆਲੂ ਵਾਲੇ ਬਣਾਉਣੇ ਹੁੰਦੇ ਉਹ ਤਾਂ ਨਹੀਂ ਇਹ ਉਹ ਵੀ ਬਣ ਜਾਂਦੇ ਨੇ ਨਹੀਂ ਫੇ ਇੰਨੀ ਸਟਫਿੰਗ ਨਹੀਂ ਰਹਿੰਦੀ ਜਿੰਨੀ ਮੈਂ ਕੀਤੀ ਆ ਨਹੀਂ ਉਹਦੇ ਚ ਨਹੀਂ ਹੁੰਦੀ ਐਨੀ ਬਸ ਥੋੜੀ ਹੁੰਦੀ ਐ ਯਾ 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 ਮੈਂ ਤਾਂ ਫਿਰ ਉਹਦਾ ਸਭ ਕਰਕੇ ਇਹਦੀ ਸਾਈਡਾਂਸ ਪਹਿਲਾ ਪਰੌਂਟਾ ਇਹ ਪਹਿਲਾ ਬਣਾ ਲੱਗਾ ਨਹੀਂ ਦੂਜਾ ਆ ਆ ਸੋ ਪਹਿਲਾ ਤਾਂ ਮੇਰੇ ਤੱਕ ਪਹੁੰਚਿਆ ਨਹੀਂ ਅਜੇ ਸਾਵੀ ਨੇ ਚੱਕ ਲਿਆ ਸੀ ਓਹੋ ਦੇਖਿਓ ਭੁੱਖੇ ਬੈਠੇ ਹੈ ਨਾ ਜੀ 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 ਇਹ ਹੁਣ ਵਾਰੀ ਵਾਰੀ ਆਣਾ ਪੈਣਾ ਸਾਵ ਨੂੰ ਇੱਥੇ ਚੱਕਣ ਲੱਗਿਆ ਠੀਕ ਹੈ ਜੀ ਠੀਕ ਹੈ ਨਹੀਂ ਵਧੀਆ ਚਲੋ ਮੇਰਾ ਵੀ ਅੱਜ ਡਿਨਰ ਵਾਰੀ ਹੈ ਨਾਈਟ ਨਾਈਟ ਹਾਂਜੀ ਆਪ ਆਪਣੇ ਫਰੈਂਡ ਦੇ ਘਰੇ ਜਾਣਾ ਹੈ ਤੇ ਉਸ ਤੋਂ ਬਾਅਦ ਫਿਰ ਨਿਊ ਇਅਰ ਸੈਲੀਬ੍ਰੇਸ਼ਨ ਹੋਏਗਾ ਇੱਥੇ ਚੱਲਣਗੇ ਕ੍ਰੈਕਰਸ ਔਰ ਆ ਜੀ ਹਾਂਜੀ ਆਹ ਆ ਜੀ ਵੈਰੀ ਨਾਈਸ ਤੁਹਾਨੂੰ ਵੀ ਮੁਵਾਰਕਾ ਨਵੇਂ ਸਾਲ ਦੀਆਂ ਬਹੁਤ-ਬਹੁਤ ਚੜ੍ਹਦੀ ਕਲਾ ਚ ਰਹੋ ਗਰੇਜ ਸ਼ਕਲ ਨੇ ਤੇ ਆਪਣਾ ਘਰ ਦੀ ਇੰਵਿਟੇਸ਼ਨ

ਇਹ ਜਰੂਰੀ ਸੀ ਬੰਧੋੜਾ ਕੋਈ ਕੁੱਛ ਨਹੀਂ ਆ ਗਈ ਜੀ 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 ਮੈਂ ਕਰੇ ਦੱਸਿਆ ਮੈਂ ਕਿਹਾ ਨਾ ਮੇਰਾ ਤਾਂ ਵੀ ਤਾਂ ਨਹੀਂ ਅੱਛੀ ਜੀ ਕਹਿੰਦੇ ਵੀ ਗੋਲੀ ਖਾ ਲੈਣੀ ਸੀ ਚਾਹ ਐਨ ਕੜੀ ਇਹ ਕਰਕੇ ਬਣੀ ਮੈਂ ਕਿਹਾ ਹੈਲੋ ਭੇੜੀ ਚਾਹ ਕਿਹਦੀ ਗੱਲ ਕਰਦੇ ਤੁਸੀਂ ਮੈਂ ਕਿਹਾ ਮੈਂ ਚਾਹ ਛੱਡਦੀ ਕਹਿੰਦੇ ਉਹ ਜਿਹੜੀ ਆਪਾਂ ਦੁੱਧ ਵਾਲੀ ਚਾਹ ਪੀਂਦੇ ਮੈਂ ਕਿਹਾ ਨਹੀਂ ਮੇਰੇ ਕੋ ਹੋਰ ਹੈਗੇ ਆਪਸ਼ਨ ਮੈਨੂੰ ਉਹ ਚੰਗੀ ਲੱਗਦੀ ਹੈ ਤੇ ਰਾਤ ਇਹ ਸੀ ਕਿ ਹਾਂ ਵੀ ਪੀਮਾ ਕੁਝ ਭਰ ਨਹੀਂ ਫਿਰ ਆਪਣੇ ਆਪ ਨੂੰ ਜਿਹੜੀ ਚੀਜ਼ ਤੇ ਆਪਾਂ ਚੱਲ ਰਹੇ ਹਾਂ ਨਾ ਫਿਰ ਉਹ ਕਿਉਂ ਵਿੱਚ ਲੈ ਕੇ ਆਣੀ ਆ ਪ੍ਰਾਣੀਆਂ ਚੀਜ਼ਾਂ ਨਾ ਬਿਲਕੁਲ ਬਿਲਕੁਲ ਬਹੁਤ ਵਧੀਆ ਕਰ ਲਿਆ ਯਾ ਸੋਤਾ ਕਰਕੇ ਫਿਰ ਮੈਂ ਜਿਹੜਾ ਤੁਸੀਂ ਕਿਹਾ ਸੀ ਜਿੰਜਰ ਵਾਲੀ ਚਾਹ ਤੇ ਕੈਮੋਮਿਲੀ ਜੋ ਵੀ ਯੈਸ ਸਮੋਫਲਾ ਪਾਣੀ ਸਾਰਾ ਮਿਕਸ ਕਰਕੇ ਬਹੁਤ ਵਧੀਆ ਕਰ ਲਿਆ ਬਹੁਤ ਵਧੀਆ ਕਰ ਲਿਆ ਦੋ ਦਿਨ ਆਪਾਂ ਬਾਡੀ ਨੂੰ ਠੀਕ ਹੋਣ ਦਾ ਸਹੀ ਹੋਣ ਦੇ ਉਹ ਰਾਹ ਦੇਣੇ ਆ ਆਪਾਂ ਆਪਾਂ ਨੂੰ ਇਹ ਨਹੀਂ ਕਰਨਾ ਕਿ ਯੂ ਨੋ ਵਟ ਲਿਖ ਲਿਆ ਪਾ ਦੇ ਸਾਨੂੰ ਬਸ ਅਸੀਂ ਠੀਕ ਆ ਹੈ ਨਾ ਬਾਅਦ ਜਦ ਅਬਰਜੀ ਹੋ ਜਾਈ ਹੈ ਨਾ ਜੀ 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 ਬਿਲਕੁਲ ਬਿਲਕੁਲ ਲਿਖ ਲਿਓ ਬਹੁਤ ਬੜਾ ਤੁਹਾਡੇ ਕਿੰਨਾ ਟਾਈਮ ਹੋ ਗਿਆ ਸਵਾ ਪੰਜ ਹੋਗੇ ਸ਼ਾਮ ਦੇ ਸਵਾ 2 ਹੋਏ ਸਵਾ 1 ਮਿੰਟ 7 5 6:30 ਹਾਂ ਸਵਾ 2 ਸੌਰੀ ਫਿਰ ਕਿਹੋ ਜਿਹਾ ਪ੍ਰੋਗਰਾਮ ਦਾ ਨਵੇਂ ਸਾਲ ਦਾ ਨਹੀਂ ਇੰਤਰੀ ਆਇਕਾ ਉੱਠਣਾ ਨਹੀਂ ਵੇਲਾ ਨਹੀਂ ਵੇਲ ਨਹੀਂ ਤੇ ਉਹ ਕਿੱਥੇ ਐ ਪੜਨ ਵਾਲੇ ਕਿੱਥੇ ਨੇ ਉਹ ਹੈਂਡਲ ਜੇ ਆਹ ਇਹ ਬੜਾ ਏਦਾਂ ਦਾ ਵੇਲਣਾ ਆਹ ਓਕੇ ਸਹੀ ਐ ਇਹ ਸਹੀ ਐ ਇਹ ਵੇਲ ਤਾਂ ਮੈਨੂੰ ਮਿਲਿਆ ਸੀ ਇੱਕ ਵਾਰੀ ਮੈਂ ਮੇਰੇ ਖਾਤੇ ਚ ਮਿਲੀਆਂ ਜਿੰਨੀਆਂ ਹੈਗੀਆਂ ਨੇ ਲੈ ਮੇਰੇ ਕਲੋਸ ਸਾਰੇ ਜਿਹੜੇ ਸਾਰੇ ਪਹਿਣਾ ਉਹਨਾਂ ਸਾਰਿਆਂ ਦੇ ਵਾਸਤੇ ਮੈਂ ਕਿ ਖਰੀਦ ਕੇ ਇਹਦਾ ਯਾ ਯਾ ਵੇਲਣਾ ਠੀਕ ਐ ਜੀ ਓਕੇ ਓਕੇ ਦੁਬਾਰਾ ਕਰਦੇ ਤੇ ਵੇਲੇ ਆਪਾਂ ਫੇਰ ਦੇ ਕਰ ਲੈਣਾ ਮੈਂ ਤੁਹਾਡੇ ਸਾਰਿਆਂ ਦੇ ਕੋਲ ਦੀ ਆਜੂ ਸਹੀ ਹੈ ਸਹੀ ਹੈ। ਅੰਜੀ ਕਰ ਲੈ। ਇਹ ਵੇਲ ਨਾ ਇਦਾਂ ਦਾ ਨਾ। ਪੂੜੀ ਵਾਲਾ ਪੂੜੀ ਵਾਲਾ ਹੈ ਨਾ। ਉਹ ਹਾਂ ਇਹਦੇ ਨਾ ਪੂੜੀਆਂ ਬੰਦੀਆਂ ਨੇ। ਨਹੀਂ ਨਾ just ਪੂੜੀਆਂ ਵਾਲਾ ਇਹ ਵੇਲ ਨਾ ਇਦਾਂ ਦਾ ਹੈ ਇਹਨੂੰ ਸਾਵੇਂ ਗੱਡੀ 'ਚ ਰੱਖ ਲੋ ਜੇ ਤੁਹਾਨੂੰ ਭਾਣਾ ਡੰਕ ਸਵੇਰੇ। ਆਹ ਯਾਨੀ ਕਿ ਉਹੀ ਐਸੇ ਬੇਸੋਲ ਵਾਲੇ ਹਿਸਾਬ ਆ ਵੀ ਚੱਕ ਕੇ ਫੜਕਾ ਦਿਓ ਜਿਹਨੂੰ ਅਰਜੀ। ਆਹ ਇਦਾਂ ਇਦਾਂ ਫੜ ਕੇ ਭਾ ਆ ਕੇ ਛੱਡੋ। ਸਹੀ ਗਰੀ ਸਹੀ ਹੈ। ਇਹਨਾਂ ਰੋਟੀਆਂ ਦਾ ਘੱਟ ਵੀ ਰੋਟੀਆਂ ਦਾ ਟੂ ਇਨ 1 ਆ ਨਾ ਟੂ ਇਨ 1 ਬਹੁਤ ਸਹੀ ਹੈ ਠੀਕ ਹੈ ਠੀਕ 올ਿਵ ਆਇਲ ਆ ਨਾ ਨਹੀਂ ਇਹ ਲ ਕਡੂ ਆਇਲ ओके जी ਇਹ ਚੇਸ ਤੇ ਦਾ ਉਦੈ ਵਰਗਾ ਨਹੀਂ ਹੁੰਦਾ 올ਿਵਨ ਅਰਗਾ ਕੇ ਨਹੀਂ ਕਿਹਦੇ ਵਰਗਾ 올ਿਵ ਆਇਲ ਅਰਗਾ ਅ ਇਆ ਟਰੇਡ ਮੋਟ ਸਿਮਲਰਲੀ ਤੇ ਯਨਾ ਹਮ ਤੇ ਬੈਨਾ ਦਾ 올ਿਵ ਆਇਲ ਨੂੰ ਆਪਾਂ ਗਰਮ ਵੀ ਨਾ ਕਰ ਸਕਦੇ ਉਹ ਜਿਹੜਾ टेंपरेचर ਹੈ 100 ਡਿਗਰੀ ਦਾ टेंपरेचर ਬਾਕੀ ਗਰਮ ਹੁੰਦਾ ਜਦੋਂ ਆਪਾਂ ਪਰੌਠੇ ਵਗੈਰਾ ਬਣਾਉਂਦੇ ਹਾਂ ਨਾ ਉਹ ਦਾ ਬਹੁਤ ਜ਼ਿਆਦਾ ਫੀ ਹੋ ਜਾਂਦਾ ਹੈ ਟੈਂਪਰੇਚਰ ਹਾਈ ਮੈਂ ਵੀ ਉਹੀ ਪੈਂਦਾ ਉਹ ਦੂਸਰੇ ਸਾਰੇ ਛੱਡ ਦਿੱਤੇ ਸਾਰਾ ਕੁਝ ਹੀ ਉਹਨੂੰ ਬਦਿਆਸਤ ਤਾਸਤੇ ਤੇ ਚਿਰ ਲੈਣਾ ਰਹਿ ਆ ਨਾ ਬਈ ਸਾਫ ਸੁਥਰੀਆਂ ਚੀਜ਼ਾਂ ਖਾਣੇ ਚਾਹੀਦੀਆਂ ਕੋਸ਼ਮੀ ਕੋਈ ਨਹੀਂ ਚਾਰ ਯੂਰੋ ਵੱਧ ਲੱਗ ਜਾਣਗੇ ਬਟ ਐਟ ਲੀਸਟ ਚੰਗੇ ਤਾਂ ਰਾਵਾਂਗੇ ਬਿਲਕੁਲ ਬਿਲਕੁਲ ਦੇਖੋ ਸਿਹਤ ਚੰਗੀ ਰਹਿਣੀ ਜ਼ਰੂਰੀ ਹੈ ਨਾ ਤੇ ਮੇਰੇ ਲਈ ਨਹੀਂ ਤਾਂ ਉਹ ਜਿੰਨੀ ਤੁਸੀਂ ਕੋਈ ਚੀਜ਼ ਯੂਜ਼ ਕਰਕੇ ਸੇਲਫਾਰਮ ਕੀਤੀ ਉਹਨੇ ਦਵਾਈਆਂ ਤਾਂ ਲੱਗ ਜਾਣੀਆਂ ਬਿਲਕੁਲ ਹੈਨਾ ਦਵਾਈਆਂ ਭਾ ਜਿੱਦਾਂ ਮਤਲਬ ਜਿੱਦਾਂ ਮੇਰੀ ਹੈ ਨਾ ਡਿਊਟੀ ਮੈਂ ਤੁਹਾਨੂੰ ਦੱਸਿਆ ਸੀ ਅੱਗੇ ਵੀ ਲਗਾਤਾਰੀ ਹੁੰਦੀ ਹੈ ਬ੍ਰੇਕ ਨਹੀਂ ਮਿਲਦੀ ਫਿਰ ਜਲਦੀ ਕਿਹੜਾ ਖਾਣਾ ਬਣ ਸਕਦਾ ਹੈ ਵੀ ਹਾਂ ਵੀ ਬੰਦਾ ਸਵੇਰੇ ਉੱਠੇ ਆਪਣਾ ਕੀ ਜਲਦੀ ਤਿਆਰ ਕਰੇ ਚੀਆ ਪੁੱਡਿੰਗ ਹੁੰਦੀ ਹੈ ਹਾਂਜੀ ਮੈਂ ਪੀਚੀਆ ਰੂਪੀ ਹੋ ਕੇ ਚੀਆ ਸੀਡ ਨੂੰ ਉਦੇ ਵਿੱਚ ਆਹ ਵਰਕ ਪਾ ਕੇ ਹੈ ਨਾ ਵਿੱਚ ਪਾ ਸੌਗੀ ਪਾ ਕੇ ਫਿਰ ਗਾਂ ਗਾਂ ਪਾ ਕੇ ਤੇ ਹੁੰਦਾ ਰੱਖ ਦੋ ਸਵੇਰੇ ਉੱਡ ਦੇ ਔਰ ਕਿ ਜੋ ਵੀ ਕਰਕੇ ਆਪਣਾ ਖਾ ਕੇ ਹੈ ਨਾ ਗੋਰੂ ਵਰਕ ਕਰੇ ਆਪਣੇ ਕੋਲ ਫ੍ਰਿਜ ਦੇ ਵਿੱਚ ਕਿਨਵਾ ਬਾਲ ਕੇ ਰੱਖੋ ਤਾਂ ਕਿ ਘਰੇ ਆ ਕੇ ਜੇ ਥਕਾਵਟ ਹੋਂਦੀ ਆ ਉਹ ਕਰੋ ਉਹ ਦਾਲ ਬਣਾ ਕੇ ਰੱਖ ਲਓ ਭਾਵੇਂ ਆਪਣੇ ਕਿਨਵਾ ਨੂੰ ਉਹ ਕਰ ਸਕਦੇ ਪਿਆਜ਼ਾਂ ਦਾ ਤੜਕਾ ਲਾ ਕੇ ਬਿਲਕੁਲ ਐਬਸੋਲੂਟਲੀ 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 ਇਹ ਜੋ ਹਲ ਬਣਦੇ ਉਹ ਤਾਂ ਬਣ ਜਾਂਦੇ ਆ ਰਾਮ ਨਾਲ हां जी हां जी ए त मैनु ਪਹਿਲਾਂ ਵਧੀਆ ਨਹੀਂ ਲੱਗਦੇ ਸੀ ਪਰ ਸਾਡੇ ਉੱਥੇ ਰੈਸਟੋਰੈਂਟ ਤੇ ਵੀ ਸਾਰਾ ਸਮਾਨ ਹੀ ਇਹੋ ਜਿਹਾ ਹੈ ਹੋਰ ਮੇਰੇ ਕੋਈ ਆਪਸ਼ਨ ਨਹੀਂ ਰਹੀ ਖਾਣ ਦੀ ਫਿਰ ਉਹੀ ਖਾਣਾ ਪੈਂਦਾ ਜਾ ਕੇ ਵੀ ਤੁਸੀਂ ਬਟਾ ਸਵੇਰੇ ਸਵੇਰੇ ਭੁੱਖ ਲੱਗੀ ਹੁੰਦੀ ਆ ਇਸ ਕਰਕੇ ਯਾ ਯਾ ਇਹ ਨਹੀਂ ਚੀਆ ਸੀਡ ਬੁੜੀ ਉਹ ਉਹ ਸ਼ੁਰੂ ਕਰ ਲਓ ਉਹਦੋਂ ਜਿਹੜੀ ਹੈਗੀ ਨਾ ਜਿਹੜੀ ਆ ਹੈਗੀਆਂ ਕਿ ਤਰ੍ਹਾਂ ਦੇ ਪ੍ਰੋਬਲਮਸ ਹੁੰਦੀਆਂ ਨੇ ਬਾਡੀ ਨੂੰ ਇਹ ਵੀ ਬੰਦ ਹੋ ਜਾਂਦੀਆਂ ਠੀਕ ਹੈ ਜੀ ਸਹੀ ਹੈ ਮਨ ਲੈ ਚੀਆ ਐਸਿਡਸ ਨੂੰ ਰਾਤ ਨੂੰ ਪਕਾਉ ਕੇ ਰੱਖਣਾ ਦੁੱਧ ਦੇ ਵਿੱਚ ਬਦਵਿਚ ਜਿਹੜਾ ਆਪਣਾ ਹੁੰਦਾ ਆਹਾ ਭਾਵੇਂ ਅਰਮਣ ਜਾਂ ਓਟਸ ਜਾਂ ਕੋਈ ਵੀ ਯਾ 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 ਓਕੇ ਯਾ ਯਾ ਮਾਦ ਹੁੰਦੀ ਆ ਮੂੰ ਹੈ ਮਿੱਟੀ ਹੁੰਦੀ ਆ ਕਿ ਨਹੀਂ ਜੀਓ ਸਿਕਨ ਉਹਦੇ ਵਿੱਚ ਕੰਡ ਪਾ ਲੋ ਭਾਵੇਂ ਖਨੀ ਪਾ ਲੋ ਭਾਵੇਂ ਉਹਦੇ ਵਿੱਚ ਪਾ ਲੋ ਆਪਣੇ ਲਈ ਹੁੰਦਾ ਹੈ ਨੇ ਪਸੜ ਭਾਵੇਂ ਜਿਹੜੀ ਚਿੱਟੀ ਖੰਡ ਨਹੀਂ ਪਾਣੀ ਜਿਹੜੀ ਆਪਣੀ ਚਿੱਟੀ ਤਾਂ ਹੁੰਦੀ ਮੈਂ ਉਹ ਤਾਂ ਕਰਦੇ ਹੁਣ ਹੈ ਹੀ ਨਹੀਂ ਮਾਲ ਘਰ ਚ ਵੀ ਨਹੀਂ ਹੈਗੀ ਉੱਥੇ ਵੀ ਨਹੀਂ ਹੈਗੀ ਦੂਸਰੀ ਹੈ ਆਪਣੇ ਕੇਨ 슈ਗਰ ਹਾਂ ਕੇਨ 슈ਗਰ ਠੀਕ ਹੈ ਓਕੇ ਹਾਂਜੀ ਯਾ ਸਹੀ ਹੈ ਮੈਂ ਵੀ ਬਲੈਕ ਆਵਾ ਪਲੇਟ ਪਰਾਂਠੇ ਵਾਸਤੇ ਆਓ ਜਾਓ ਲਓ ਜਾਓ ਆਸਲੀ ਠੀਕ ਹੈ ਜੀ ਠੀਕ ਹੈ ਉਧਰ ਕਿਰਨ ਜੀ ਹੁਣੇ ਅਡੀਕ ਰਹੇ ਨੇ ਬੇ ਕਦੋਂ ਬਣਨਗੇ ਪਰਾਂਠੇ ਤੇ ਚਲੀਏ ਕੌਲੀ ਪਲੇਟ ਲੈ ਕੇ ਆ ਸਾਰੇ ਵਲੇ ਕਰਨ ਬਾਈਟ। ਦੇਰ ਯੂ ਗੋ ਬਿਆਰੋ। ਆ ਤੁਹਾਡੀ ਬਾਈਟ ਹੈ ਸਾਰਿਆਂ। ਹੈ ਨਾ। ਐਸੇ ਤਾਂ ਲੜਪਣਾ ਨਾ ਤੁਸੀਂ ਕੱਲੀ ਕੱਲੀ ਡਿਵਾਈਡ ਕਰਕੇ ਤੋਨਾ। ਬਈ ਲੁੱਟੀ ਆਉਗੀ ਨਾ ਕੱਲੀ ਕੱਲੀ ਗੱਟ ਥੋੜੀ ਫਿਰ। ਓਏ ਹੋਏ ਹੋਏ। ਸੈਲੋ ਕੋਈ ਨਹੀਂ ਬੜੀ ਟੇਸਟੀ ਹੈ ਵਾਓ। ਗੁੱਡ ਹੈ। ਸੋ ਸਾਰੇ ਨੇ ਥੀਸ ਇੱਕ ਦਾ ਲੱਗ ਗਿਆ। ਕਿ ਕੈਂਪ ਵਗੈਰਾ ਹੋਗਾ ਭੁੱਖੇ ਨਹੀਂ ਹੁੰਦੇ। ਹਾਂ ਨੂੰ ਬਥੇਰਾ ਮੈਂ ਜੀ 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 ਲਓ ਜੀ ਲਓ ਨਾਲ ਫਿਰ ਪੀਣ ਵਾਸਤੇ ਚਾਹ ਬਣਾਉਗੇ ਜਾਂ ਕਿਦਾਂ ਐਂ ਇਕੱਲੇ ਖਾਣੇ ਚਾਹ ਆਲਰੇਡੀ ਬਣਾ ਪੀ ਸੀ ਨਾ ਓਕੇ ਠੀਕ ਹੈ ਜੀ ਯਾ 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 ਸਹੀ ਹੈ ਪਹਿਲਾ ਪਹਿਲਾਂ ਮੈਨੂੰ ਸਿਗਾ ਮੈਂ ਕਿ ਆਪਣਾ ਸ਼ੁਰੂ ਕਰਦੇ ਆ ਲਾਈਵ ਬਰਾਉਂ 7:00 ਵਜੇ 7:00 ਵਜੇ ਜੰਗੜਾ ਸੀ ਬਾਕੀ ਓਕੇ ਜਾਓ ਲੋ ਹੱਫਨ ਥੈਂਕ ਯੂ ਸਾਡੀ ਕੈਟ ਕਿੱਧਰ ਗਈ ਅੱਜ ਉਹ ਇੱਥੇ ਘੁੰਮਦੀ ਫਿਰਦੀ ਹੈ ਪਰ ਅੱਜ ਇੱਕ ਵੀਡੀਓ ਦੇਖੀ ਸੀ ਕੱਲ ਪਰਸੋ ਉੱਥੇ ਚੜ ਰਹੀ ਸੀ ਹੈ ਨਾ ਕਰਟਨਸ ਦੇ ਉਹਦੇ ਇਹੀ ਕੰਮ ਵਧੀਆ ਸੁਲੂਸ਼ ਕਰਦੀ ਰਹਿੰਦੀ ਐ ਨੇ ਵਧੀਆ ਜੀ ਲਾਈ ਰੱਖਦੀ ਐ ਹੋਰ ਕਿ ਹੋਰ ਕਿ ਹੋਰ ਕਿ ਹੋਰ ਕਿ ਹਲਕੀ ਹੋ ਗਈ ਤੇ ਇਹ ਸਹੀ ਹੈ ਇਹ ਰਹੇ ਪੁਰੇ ਪੁਰੇ ਮੇਰਾ ਬੇਟਾ ਤੇ ਉਹਦੀ ਧੀ ਤੁਸੀਂ ਨੇ ਉੱਥੇ ਲਿਖਿਆ ਹੋਇਆ ਸੀ ਕਿ ਤੁਸੀਂ ਉਹਨਾਂ ਨੂੰ ਕਰੀ ਹੋਈ ਹੈ ਸਮਰਪਿਤ ਕਰੀਏ ਬੁੱਕ ਤੁਹਾਡੇ ਬੇਟਾ ਤੇ ਬੇਟੀ ਦਾ ਨਾ ਯਾ ਓਕੇ ਸਹੀ ਹੋਣੀ ਹੋਣੀ ਆਖੀ ਬਾਤ ਹੈ ਜੀ ਜੀ ਮਹਾਰਾਜ ਜੀ ਬਹੁਤ ਵਧੀਆ ਅੱਗੇ ਵੀ ਮਤਲਬ ਜਾਰੀ ਹੈ ਕੁਝ ਨਾ ਕੁਝ ਲਿਖ ਰਹੇ ਹੋ ਜਾਂ ਕਿਦਾਂ ਇਹਦੇ ਪਾਠ ਬਣਗੇ ਇਸ ਇਸ ਬੁੱਕ ਦੇ ਪਾਠ ਅੱਗੇ ਆਣਗੇ ਯਾ ਇਹਦੇ ਵੀ ਹਮੇ ਪਾਠ ਅੱਗੇ ਆਉਣਗੇ ਹੋਰ ਬੁੱਕਸ ਹੈਗੀਆਂ ਜਿਹਦੇ ਪਾਠ ਚੱਲਦੇ ਪਏ ਆ ਮੈਂ। ਓਕੇ। ਇੱਕ ਇਹ ਗੱਲ। ਯਾ, ਇਕ ਸੌਰੀ ਬੁੱਕ ਹੈ ਜੈਕਚੁਅਲੀ ਉਹ ਲਿਖੀ ਪਈ ਆ। ਉਹ ਮੈਂ ਐਕਚੁਅਲੀ ਉਹ ਲਿਖੀ ਸੀ ਮੈਂ ਪੁਰਾਣੇ ਤਰੀਕੇ ਨਾਲ ਜਿੱਦਾਂ ਪੇਪਰ ਦੇ ਉੱਤੇ ਹੱਥ ਹੱਥ ਨਾਲ ਲਿਖੀ ਸੀ। ਹਾਂਜੀ ਹਾਂਜੀ ਹਾਂਜੀ। ਉਹ ਟਾਈਪ ਹੋਣ ਵਾਲੀ ਪਈ ਆ ਹਾਲੇ। ਜੇ ਤਰ੍ਹਾਂ ਕੋਈ ਟਾਈਪ ਕਰਨ ਵਾਲਾ ਮਿਲ ਜਵੇ ਨਾ। ਹਾਂਜੀ। ਉਹ ਟਾਈਪ ਹੋ ਕੇ ਉਹ ਛਾਪ ਜੂ। ਯਾ ਪੰਜਾਬੀ ਨਹੀਂ ਸਾਰੀ ਕਿਉਂ ਨਹੀਂ ਆ। ਓਕੇ ਠੀਕ ਹੈ। ਯਾ ਖੜੀਆਂ ਇੰਟਰਸਟਿੰਗ ਇੰਟਰਸਟਿੰਗ ਕਹਾਣੀਆਂ ਨੇ ਉਹਦੇ ਵਿੱਚ। ਨੇ ਵਧੀਆ ਗੱਲਾਂ ਨੇ ਬਹੁਤ ਵਧੀਆ ਆ ਬਸ ਕੈਮਰਾ ਉਹਦੇ ਹਮੇਸ਼ਾ ਜੜਦੀ ਗੱਲਾਂ ਚਲੋ ਤੇ ਸਿੱਧਾ ਨੂੰ ਸੁਣਦੇ ਰਹੀਏ ਥੈਂਕ ਯੂ ਜੀ ਤੁਹਾਡੀਆਂ ਕਈਆਂ ਗੱਲਾਂ ਤੇ ਅਮਲ ਕਰਦੇ ਰਹੀਏ ਬਿਲਕੁਲ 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 ਆਪ ਸਤਵਰੀਆ ਕਰ ਲਈਏ ਕਈਆਂ ਗੱਲਾਂ ਹੈ ਨਾ ਉਹ ਉਹ ਨਹੀਂ ਨਾ ਵੀ ਹਾਂ ਵੀ ਮੈਂ ਜੂ ਹੀ ਕਈ ਗੰਭੀਰ ਸੈਲਫ ਲਵ ਗੁਰੂ ਨੇ ਆ ਦੱਸਦਾ ਇਹ ਹੋ ਗਿਆ ਉਹ ਹੋ ਗਿਆ ਤੇ ਮੁੜ ਕੇ ਮੈਂ ਆਪ ਕਰਾਣਾ ਨਾ ਫਾਇਦਾ ਨਹੀਂ ਨਾ ਉਹ ਚੀਜ਼ ਦਾ ਬਿਲਕੁਲ ਬਿਲਕੁਲ ਫਾਇਦਾ ਤਾਂ ਇਹ ਜਦੋਂ ਆਪਾਂ ਆਪ ਕਰੀਏ ਤੇ ਆਪਾਂ ਜ਼ਿੰਦਗੀ ਚ ਫਰਕ ਪਿਆ ਹੈ ਨਾ ਫੇਰ ਬਾਕੀਆਂ ਨੂੰ ਪਤਾ ਲੱਗਦਾ ਹੈ ਭਾਈਆ ਬਿਲਕੁਲ ਦੂਸਰੇ ਨੂੰ ਤਾਂ ਅਸੀਂ ਤਾਂ ਹੀ ਦੱਸ ਸਕਦੇ ਨਾ ਜੇ ਅਸੀਂ ਆਪ ਖੁਦ ਉਸ ਚੀਜ਼ ਨੂੰ ਥੋੜਾ ਹੈ ਨਾ ਉਹਦੇ ਤੇ ਐਕਸਪੈਰੀਮੈਂਟ ਕਰਾਂਗੇ ਬਿਲਕੁਲ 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 ਬਾਕੀ ਇਹ ਹਾਲ ਤਾਂ ਸਾਰਾ ਕੁਝ ਵਧੀਆ ਚੱਲ ਰਿਹਾ ਮੇਰੇ ਕੰਨਾਂ 2 ਮੰਥ ਹੋ ਗਏ ਹਾਂ ਜ਼ਿਆਦਾ ਹੀ ਹੋ ਗਿਆ ਤੁਹਾਡੇ ਨਾਲ ਜੁੜੇ ਮਤਲਬ 2-3 ਮੰਥ ਤਾਂ ਹੋ ਹੀ ਗਏ ਨੇ ਲੱਗਦਾ ਹੀ ਹੈ ਹੋ ਗਏ ਹੋ ਗਏ ਹਾਂ ਇੰਨਾ ਕਾ ਤਾਂ ਹੋ ਹੀ ਗਏ ਹੋਣੇ ਜਾ ਜਾ ਕੋਈ ਨਹੀਂ ਮੈਂ ਜਾ ਕਲੋਜ਼ ਬੇਬੀ ਨਾ ਕਰੇ ਜੀ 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 ਜੀ